ਹੁਣ 10,000 ਨਾ ਹੁਣ 12,000, ਸਿਰਫ 2995 ਚ 2 ਪੀਸ ਕੋਟ ਪੈਂਟ ਲੈ ਜਾਓ। ਜਿਹੜਾ 15,000 ਦਾ 3 ਪੀਸ ਕੋਟ ਪੈਂਟ ਆ, ਇਹ ਤੁਸੀਂ 3760 ਹੀ ਲੈ ਜਾਓ। Matu Shree Dastar, ਬੁੱਟਰ ਰੋਡ, Qadian ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਲੈਣੀ ਆ ਲਾਈਨ ਵਾਲੇ ਕੋਟ ਪੈਂਟ, ਬਲੈਕ ਲੈ ਜਾਓ, ਗ੍ਰੇ ਲੈ ਜਾਓ, ਵਾਈਟ ਲੈ ਜਾਓ, ਹਰ ਇੱਕ ਤਰ੍ਹਾਂ ਦੇ ਰੰਗ ਤੇ ਤਰਸੇਮ ਜੱਸੜ ਵਾਲਾ ਡਿਜ਼ਾਈਨ। ਇਹਦੇ ਵਿੱਚ ਵੀ ਤੁਹਾਨੂੰ ਬਾਜ਼ਾਰ 'ਚ 20-20 ਹਜ਼ਾਰ, ਇੱਥੇ 4500, 5000 ਰੁਪਏ 'ਚ ਆਪਾਂ ਦੇ ਦੇਣਾ ਹੈਗਾ। ਇੰਡੋ ਵੈਸਟਰਨ ਚ ਲੈਣੇ ਆ, ਉਹ ਵੀ ਕਢਾਈਆਂ ਕੱਢੇ ਲੈਣੇ ਆ, ਤੇ ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀਆਂ ਹੈਗੀਆਂ। ਤੁਸੀਂ ਸ਼ਹਿਰਾਂ ਵਾਲੇ ਮੁੰਡੇ ਹੈਗੇ ਆ, ਸ਼ਹਿਰੀ ਸਟਾਈਲ ਚਾਹੀਦਾ, ਉਹ ਵੀ ਤੁਹਾਨੂੰ ਮਿਲ ਜੂ। ਤੁਸੀਂ ਕੁੜਤੇ ਪਜਾਮੇ ਲੈਂਦੇ ਹੋ, ਜਿਹੜਾ 3-3 ਹਜ਼ਾਰ ਰੁਪਏ ਦਾ ਤੁਸੀਂ ਕੁੜਤਾ ਪਜਾਮਾ ਲੈਂਦੇ ਹੋ, ਅਸੀਂ ਸਿਰਫ 1400 ਚ ਕੁੜਤਾ ਪਜਾਮਾ ਸਿਲਾਈ ਕਰਕੇ ਦਿੰਦੇ ਆ। ਉਹਦੇ ਨਾਲ ਮੈਚ ਕਰਕੇ ਡਿਜ਼ਾਈਨਰ ਤੁਸੀਂ ਇੱਥੋਂ ਬਲੇਜ਼ਰ ਲੈ ਕੇ ਜਾ ਸਕਦੇ ਆ। ਸੋ ਇਹਦਾ ਬਾਜ਼ਾਰਾਂ ਦੇ ਵਿੱਚ ਤੁਸੀਂ ਜਾਓ, 10-10 ਹਜ਼ਾਰ ਰੁਪਇਆ ਸ਼ੇਰਵਾਨੀ ਦਾ ਕਿਰਾਇਆ ਚੱਲਦਾ, ਪਰ ਸਾਡੇ ਕੋਲੋਂ 6500 ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਲੈ ਜਾਓ। ਸ਼ੇਰਵਾਨੀਆਂ ਦੇ ਵਿੱਚ ਰੇਂਜ ਬਹੁਤ ਆ, ਜਿੱਦਾਂ ਤੁਹਾਡਾ ਬਜਟ ਉਦਾਂ ਦੇ ਅਕੋਰਡਿੰਗ ਤੁਹਾਨੂੰ ਸ਼ੇਰਵਾਨੀਆਂ ਵੀ ਮਿਲ ਜਾਣੀਆਂ। ਹੁਣ
ਆ ਜਿੰਨੇ ਮਰਜ਼ੀ ਰੰਗ ਲੈ ਲੈ, 2995, 3760। ਆ ਵੀ ਕਲਰ। ਓਏ ਗੱਲ ਇੱਥੇ ਨਹੀਂ ਜੇ ਮੁੱਕਦੀ। ਹੁਣ ਇਟਾਲੀਅਨ ਫੈਬਰਿਕ ਓਏ ਕੋਟਕਪੂਰਾ, ਮੁਕਤਸਰ, ਮਲੋਟ, ਲੁਧਿਆਣਾ, ਬਠਿੰਡਾ, ਓਏ 45 4500, 5 5000 ਸਵਾਈ ਆ। ਓਏ ਹਿੱਕ ਠੋਕ ਕੇ ਕਹਿੰਦੇ ਆ, 2500 ਰੁਪਏ ਦੇ ਵਿੱਚ 2 ਪੀਸ ਸੀ ਕੇ ਦੇ ਦਾਂਗੇ।
ਦੇਖੋ ਕੱਪੜਾ ਪਿਆ ਆ, ਜਿਹੜਾ ਤੁਹਾਨੂੰ ਅਸੀਂ ਡਿਜ਼ਾਈਨਰ ਦੇਖੋ ਦਿਖਾ ਰਹੇ ਆ, ਬਿਲਕੁਲ ਉਹਦੇ ਨਾਲ ਤਿਆਰ ਬਰ ਤਿਆਰ ਹੈਗਾ।
ਹੁਣ ਦੇਖੋ ਜੀ, ਪੇਂਡੂ ਭਰਾਵਾਂ ਵਾਸਤੇ ਵੀ, ਸ਼ਹਿਰੀ ਭੈਣ ਭਰਾਵਾਂ ਵਾਸਤੇ ਵੀ ਸਾਡੇ ਕੋਲ ਬਹੁਤ ਜ਼ਬਰਦਸਤ ਵੈਰਾਈਟੀ ਆ ਗਈ ਆ।